ਬੜੇ ਚਾਵਾਂ ਤੇ ਰੀਝਾਂ ਨਾਲ ਮਾਂ ਆਪਣੇ ਮੁੰਡੇ ਨੂੰ ਵਿਆਹ ਕੇ ਨੂੰਹ ਨੂੰ ਘਰ ਲੈ ਕੇ ਆਉਂਦੀ, ਰੀਤਾਂ ਰਿਵਾਜਾਂ ਨਾਲ ਪਾਣੀ ਦੇ ਬਾਰਨੇ ਵੀ ਕਰਦੀ, ਪਰ ਸੱਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਨੂੰਹ ਮੇਰੀ ਮੇਰੇ ਬੁਢਾਪੇ ਸਮੇਂ ਮੇਰੇ ਉੱਤੇ ਇੰਨਾ ਅੱਤਿਆਚਾਰ ਕਰੇਗੀ। ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ, ਜਿਸ ਵਿੱਚ ਨੂੰਹ ਨੇ ਆਪਣੀ ਸੱਸ ਨੂੰ ਬੁਰੀ ਤਰ੍ਹਾਂ ਕੁੱਟ ਰਹੀ। ਸੱਸ ਨੂੰ ਕੁੱਟਣ ਤੋਂ ਬਾਅਦ ਨੂੰਹ ਆਪਣੇ ਘਰੋਂ ਫਰਾਰ ਹੋ ਗਈ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਮਹੱਲਾ ਸੈਦਾ, ਸਬਜ਼ੀ ਮੰਡੀ, ਵਾਰਡ ਨੰਬਰ ਅੱਠ ਫਿਲੌਰ ਦਾ ਹੈ। ਮੇਰੀ ਉਮਰ ਪਚਾਨਵੇਂ ਸਾਲ ਦੇ ਕਰੀਬ ਹੈ। ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਮੇਰੇ ਪੁੱਤਰ ਮਨਜੀਤ ਕੁਮਾਰ ਨੇ ਹਸਪਤਾਲ ਇਲਾਜ ਲਈ ਮੈਨੂੰ ਦਾਖਲ ਕਰਵਾਇਆ। ਦੋ ਤਿੰਨ ਦਿਨ ਤੋਂ ਹਸਪਤਾਲ ਵਿੱਚ ਦਾਖਲ ਹਾਂ। ਉਹਨਾਂ ਨੇ ਦੱਸਿਆ ਕਿ ਮੇਰੀ ਨੂੰਹ ਮੇਰੀ ਰੋਟੀ ਪਾਣੀ ਤੇ ਕੱਪੜਾ ਮੈਨੂੰ ਨਹੀਂ ਦਿੰਦੀ, ਪਰ ਮੈਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੀ। ਜਦੋਂ ਇਸ ਗੱਲ ਦਾ ਵਿਰੋਧ ਕਰਦੀ ਹਾਂ ਤਾਂ ਉਹ ਹੋਰ ਮੈਨੂੰ ਬੁਰੀ ਤਰ੍ਹਾਂ ਕੁੱਟਦੀ। ਨੂੰਹ ਮੇਰੀ ਮੇਰੇ ਮੁੰਡੇ ਦੇ ਕਹਿਣੇ ਤੋਂ ਵੀ ਬਾਹਰ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੇਰੀ ਨੂੰਹ ਤੋਂ ਮੈਨੂੰ ਇਨਸਾਫ ਦਿਵਾਇਆ ਜਾਵੇ। ਜਦੋਂ ਇਸ ਸੰਬੰਧ ਵਿੱਚ ਐਸਐਚਓ ਸੁਖਦੇਵ ਸਿੰਘ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਬਿਆਨ ਨੋਟ ਕਰ ਲਏ ਹਨ, ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਗਾਲਾਂ ਗੰਦੀਆਂ ਬਹੁਤ ਕੱਢਦੀ ਆ, ਟਿਕਣ ਨਹੀਂ ਦਿੰਦੀ, ਕਹਿੰਦੀ ਘਰੋਂ ਚਲੇ ਜਾ।
ਕੌਣ ਆ?
ਨੂੰਹ ਮੇਰੀ ਆ, ਮੁੰਡੇ ਦੀ ਵਹੁਟੀ।
ਕੀ ਨਾਂ ਉਹਦਾ?
ਰੀਨਾ ਰਾਣੀ।
ਕਿਉਂ ਤੰਗ ਪਰੇਸ਼ਾਨ ਕਰਦੀ ਆ?
ਉਹ ਪਤਾ ਨਹੀਂ ਉਹਦਾ ਦਿਮਾਗ ਖਰਾਬ, ਪਤਾ ਨਹੀਂ, ਮੈਨੂੰ ਬਹੁਤ ਕੁੱਟਦੀ ਮਾਰਦੀ ਆ।
ਹਾਂ।
ਪੰਜ ਛੇ ਸਾਲ ਹੋ ਗਏ ਸਬਰ ਕਰ ਲਿਆ।
ਹਾਂਜੀ।
ਹੁਣ ਮੈਂ ਬਿਲਕੁਲ ਮਨ ਮੁੱਕ ਗਈ।
ਹਾਂਜੀ।
ਮੇਰਾ ਮੁੰਡਾ ਚੁੱਕ ਕੇ ਮੈਨੂੰ।
ਮੁੰਡਾ ਤੁਹਾਡਾ ਤੁਹਾਡੀ ਦੇਖਭਾਲ ਕਰ ਰਿਹਾ?
ਮੁੰਡਾ ਕਰਦਾ, ਮੁੰਡੇ ਦੀ ਵੀ ਨਾੜੀ ਬਲੋਕ ਆ, ਅਟੈਕ ਦਾ ਮਰੀਜ਼ ਆ।
ਹਾਂਜੀ।
ਉਹਨੂੰ ਵੀ ਕੱਖ ਕਰਕੇ ਨਹੀਂ ਜਾਣਦੀ, ਕੁੱਤਾ ਕਰਕੇ ਨਹੀਂ ਜਾਣਦੀ।
ਹਾਂਜੀ ਹਾਂਜੀ।
ਉਹਨੂੰ ਵੀ ਕੁੱਟ ਮਾਰ ਕੇ ਸਿੱਟ ਦਿੰਦੀ ਆ।
ਹਾਂਜੀ।
ਮਾਂ ਦਾ ਦੰਦਾ ਬਣਿਆ ਆ ਤੂੰ, ਮਾਂ ਨੂੰ ਦੇਖਦਾ ਆ, ਕਿਉਂ ਪੁੱਛਦਾ, ਕਿਉਂ ਨਹੀਂ ਜਾਂਦਾ ਕਿਤੇ ਦਵਾਈ ਲੈਣ।
ਤੁਸੀਂ ਹੁਣ ਹਸਪੀਟਲ ਦਾਖਲ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਪਰਚਾ ਦਿੱਤਾ ਮੈਂ ਕੱਲ੍ਹ, ਮੈਂ ਪਰਚਾ, ਮੈਨੂੰ ਕਹਿੰਦੀ ਘਰੋਂ ਨਿਕਲ ਜਾ। ਮੈਂ ਘਰੋਂ ਨਿਕਲ ਕੇ ਕਿੱਥੇ ਜਾਵਾਂ?
ਹੂੰ।
ਮੇਰਾ ਹੈ ਨਹੀਂ ਕੋਈ ਵੀ ਰਿਸ਼ਤੇਦਾਰ ਵੀ ਹੈ ਨਹੀਂ।
ਹੂੰ।
ਪੇਕਿਆ ਭਰਾ ਭਤੀਜਾ ਵੀ ਮੇਰਾ ਕੋਈ ਹੈ ਨਹੀਂ।
ਹੂੰ।
ਆਹ ਮੁੰਡਾ ਮੇਰਾ ਇੱਕੋ ਹੀ ਵੀਹ ਸਾਲ ਨਿੱਕਾ ਹੋਇਆ।
ਹੂੰ ਹੂੰ।
ਹੋਰ ਕੋਈ ਨਹੀਂ ਹੈਗਾ।
ਠੀਕ ਹੈ ਜੀ।
ਨਾ ਕੋਈ ਦੇਰ ਨਾ ਕੋਈ ਜੇਠ।
ਠੀਕ ਹੈ।
ਜੋ ਹੁਣੇ-ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਮਾਤਾ ਸ਼ੀਲਾ ਦੇਵੀ, ਵਾਈਫ ਆਫ ਕੇਵਲ ਕ੍ਰਿਸ਼ਨ, ਫਿਲੌਰ ਮੁਹੱਲਾ ਸੈਦਾ ਸਬਜ਼ੀ ਮੰਡੀ, ਜਿਸ ਨੂੰ ਉਸ ਦੀ ਨੂੰਹ ਰੀਨਾ ਰਾਣੀ, ਵਾਈਫ ਆਫ ਮਨਜੀਤ ਕੁਮਾਰ ਨੇ ਕੁੱਟਮਾਰ ਕੀਤੀ ਹੈ, ਜੋ ਹਸਪੀਟਲ ਵਿੱਚ ਦਾਖਲ ਹੈ, ਜੋ ਮਾਤਾ ਦੀ ਏਜ ਪਚਾਨਵੇਂ ਸਾਲ ਹੈ, ਜੋ ਉਸ ਦੇ ਬਰਖਲਾਫ ਹੁਣ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।